ਜੀ ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਇੱਕ ਡਿਜ਼ਾਈਨ ਬਣਾਉਣ ਲੱਗੇ ਹਾਂ। ਇਹ ਜੀ ਆਪਾਂ ਮਫਲਰ ਦੇ ਉੱਤੇ, ਸਟੋਲ ਦੇ ਉੱਪਰ ਬਣਾ ਸਕਦੇ ਹਾਂ ਜੀ। ਦੋਨੋਂ ਸਾਈਡ ਡਿਜ਼ਾਈਨ ਬਣੂਗਾ ਜੀ। ਇੱਕ ਸਾਈਡ ਤਾਂ ਜੀ ਇਸ ਤਰ੍ਹਾਂ ਦਿਸੂਗਾ, ਜਿਹੜੀ ਇਹਦੀ ਦੂਜੀ ਸਾਈਡ ਹੈ ਜੀ ਇਸ ਤਰ੍ਹਾਂ ਦਿਸੇਗਾ। ਹਾਂਜੀ, ਇਹਦਾ ਜੀ ਦੋਨੋਂ ਸਾਈਡ ਡਿਜ਼ਾਈਨ ਬਣੂਗਾ। ਹਾਂਜੀ, ਬੁਣਿਆ ਜੀ ਬਹੁਤ ਸੋਹਣਾ ਲੱਗਦਾ, ਬੁਣਨਾ ਵੀ ਸੌਖਾ, ਬਹੁਤ ਆਸਾਨ ਆ ਜੀ। ਇੱਕ ਪਾਸੇ ਹੀ ਆਪਾਂ ਨੇ ਡਿਜ਼ਾਈਨ ਪਾਉਣਾ, ਇੱਕ ਸਲਾਈ ਆਪਣੀ ਉਲਟੀ ਪਈ ਜਾਊਗੀ। ਹਾਂਜੀ, ਆਪਾਂ ਜੀ ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾ ਕੁੰਡਾ ਜੀ ਆਪਾਂ ਨੇ ਬਿਨਾਂ ਬੁਣਿਆ ਉਤਾਰ ਲਿਆ, ਧਾਗਾ ਜੀ ਆਪਾਂ ਪਿੱਛੇ ਰੱਖਾਂਗੇ। ਇੱਕ ਕੁੰਡਾ ਆਪਾਂ ਇਸੇ ਤਰ੍ਹਾਂ ਹੋਰ ਉਤਾਰ ਲਾਂਗੇ। ਹਾਂਜੀ, ਫਿਰ ਜੀ ਆਪਾਂ ਧਾਗੇ ਨੂੰ ਅੱਗੇ ਕਰ ਲਾਂਗੇ। ਹਾਂਜੀ, ਅੱਗੇ ਕਰਕੇ ਜੀ ਇਸ ਤਰ੍ਹਾਂ ਆਪਾਂ ਦੋ ਦਾ ਇੱਕ ਬਣਾ ਦਾਂਗੇ। ਹਾਂਜੀ, ਹੁਣ ਜੀ ਆਪਾਂ ਇੱਕ ਕੁੰਡਾ ਫੇਰ ਇਸੇ ਤਰ੍ਹਾਂ ਆਪਾਂ ਦੋ ਦਾ ਇੱਕ ਬਣਾ ਤਾ, ਇੱਕ ਕੁੰਡਾ ਫੇਰ ਉਸੇ ਤਰ੍ਹਾਂ ਉਤਾਰ ਲਿਆ, ਧਾਗਾ ਆਪਾਂ ਨੇ ਅੱਗੇ ਕਰ ਲਿਆ। ਆਪਾਂ ਜੀ ਦੋ ਦਾ ਇੱਕ ਬਣਾ ਦਾਂਗੇ। ਇੱਕ ਕੁੰਡਾ ਜੀ ਆਪਾਂ ਨੇ ਫੇਰ ਉਸੇ ਤਰ੍ਹਾਂ ਉਤਾਰ ਲੈਣਾ, ਧਾਗਾ ਆਪਾਂ ਨੇ ਫੇਰ ਅੱਗੇ ਕਰ ਲੈਣਾ। ਹਾਂਜੀ, ਆਪਾਂ ਜੀ ਦੋ ਦਾ ਇੱਕ ਬਣਾ ਦਾਂਗੇ। ਇੱਕ ਕੁੰਡਾ ਜੀ ਆਪਾਂ ਫੇਰ ਉਸ ਬਿਨਾਂ ਬੁਣਿਆ ਉਤਾਰ ਲਾਂਗੇ, ਧਾਗਾ ਆਪਾਂ ਅੱਗੇ ਕਰ ਲਾਂਗੇ। ਇਸ ਤਰ੍ਹਾਂ ਧਾਗਾ ਅੱਗੇ ਕਰਕੇ ਆਪਾਂ ਦੋ ਦਾ ਜੀ ਇੱਕ ਬਣਾ ਦਾਂਗੇ। ਇੱਕ ਕੁੰਡਾ ਜੀ ਆਪਾਂ ਫੇਰ ਬਿਨਾਂ ਬੁਣਿਆ ਉਤਾਰ ਲਾਂਗੇ, ਧਾਗਾ ਅੱਗੇ ਕਰਕੇ ਇਸ ਤਰ੍ਹਾਂ ਜੀ ਆਪਾਂ ਦੋ ਦਾ ਇੱਕ ਕਰ ਦਾਂਗੇ। ਹਾਂਜੀ, ਇੱਕ ਕੁੰਡਾ ਜੀ ਆਪਾਂ ਫੇਰ ਬਿਨਾਂ ਬੁਣਿਆ ਉਤਾਰ ਲਾਂਗੇ, ਧਾਗਾ ਅੱਗੇ ਕਰਕੇ। ਹਾਂਜੀ, ਆਪਾਂ ਜੀ ਦੋ ਦਾ ਇੱਕ ਕਰ ਦਾਂਗੇ। ਹਾਂਜੀ, ਲਾਸਟ ਵਾਲਾ ਕੁੰਡਾ ਜੀ ਆਪਾਂ ਉਲਟਾ ਪਾਉਣਾ। ਹਾਂਜੀ, ਆਪਣਾ ਜੀ ਡਿਜ਼ਾਈਨ ਆ ਜਿਹੜਾ ਇਸ ਤਰ੍ਹਾਂ ਪਈ ਜਾਊ। ਹਾਂਜੀ, ਹੁਣ ਜੀ ਆਪਾਂ ਦੂਜੀ ਸਾਈਡ ਆ ਗਏ। ਹਾਂਜੀ, ਦੂਜੀ ਸਾਈਡ ਜੀ ਆਪਾਂ ਨੇ ਜਿਹੜਾ ਪਹਿਲਾ ਕੁੰਡਾ ਜੀ ਉਹ ਆਪਾਂ ਨੇ ਬਿਨਾਂ ਬੁਣਿਆ ਉਤਾਰ ਲਿਆ। ਹਾਂਜੀ, ਦੂਜਾ ਕੁੰਡਾ ਜੀ ਆਪਾਂ ਉਲਟਾ ਬੁਣਨਾ।
ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਉਲਟੀ ਉਲਟੀ ਪਾ ਕੇ ਕੰਪਲੀਟ ਕਰਨੀ ਹੈ। ਹਾਂਜੀ, ਇੱਕ ਪਾਸੇ ਹੀ ਆਪਣਾ ਡਿਜ਼ਾਈਨ ਆ, ਦੂਜਾ ਪਾਸਾ ਆਪਾਂ ਨੇ ਸਾਰੀ ਸਿਲਾਈ ਉਲਟੀ ਪਾਉਣੀ ਹੈ ਜੀ। ਬਹੁਤ ਸੌਖਾ ਡਿਜ਼ਾਈਨ ਆ, ਬਹੁਤ ਆਸਾਨ ਆ, ਬਣਾਉਣਾ ਵੀ ਸੌਖਾ। ਹਾਂਜੀ, ਜ਼ਿਆਦਾ ਔਖਾ ਡਿਜ਼ਾਈਨ ਜੀ, ਬੁਣਨਾ ਵੀ ਔਖਾ। ਇਹ ਡਿਜ਼ਾਈਨ ਜੀ ਬੁਣ ਵੀ ਛੇਤੀ ਛੇਤੀ ਹੁੰਦਾ, ਨਿਬੜਦਾ ਵੀ ਬਹੁਤ ਛੇਤੀ। ਹਾਂਜੀ, ਆਪਾਂ ਨੇ ਜੀ ਇੱਕ ਪਾਸੇ ਡਿਜ਼ਾਈਨ ਪਾਉਣਾ, ਦੂਜੀ ਸਿਲਾਈ ਆਪਾਂ ਨੇ ਸਾਰੀ ਉਲਟੀ ਉਲਟੀ ਪਾਉਣੀ ਹੈ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਆਪਣੀ ਵੀਡੀਓ ਦੇਖਦੇ ਨੇ ਜੀ, ਧੰਨਵਾਦ ਜੀ। ਜਿਹੜੇ ਹੋਰ ਵੀ ਭੈਣ ਭਾਈ ਆਪਣੀ ਵੀਡੀਓ ਦੇਖਦੇ ਨੇ ਜੀ, ਉਹ ਵੀ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰਿਆ ਕਰੋ। ਹਾਂਜੀ, ਇਹਦੀ ਇੱਕ ਸਾਈਡ ਜੀ ਆਪਾਂ ਦਿਖਾਉਂਦੇ ਹਾਂ, ਇਸ ਤਰ੍ਹਾਂ ਬਣੀ ਜਾਊਗੀ। ਹਾਂਜੀ, ਬਹੁਤ ਸੋਹਣਾ ਲੱਗਦਾ ਬਣਿਆ। ਆਪਾਂ ਮਫਲਰ ਤੇ ਸਟੋਲ ਤੇ ਪਾ ਸਕਦੇ ਹਾਂ, ਆਪਾਂ ਜੀ ਕੈਪ ਵਗੈਰਾ ਤੇ ਵੀ ਪਾ ਸਕਦੇ ਹਾਂ। ਹਾਂਜੀ, ਇੱਕ ਸਾਈਡ ਜੀ ਇਹਦੀ ਇਸ ਤਰ੍ਹਾਂ ਬਣੀ ਜਾਊਗੀ ਆਪਣੀ। ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਆ ਜੀ, ਬਹੁਤ ਸੌਖਾ ਜੀ। ਹਾਂਜੀ, ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।